ਅੱਸੀ ਸੰਨ ਪਚਾਸੀ ਤੇ ਨੱਬੇ ਦਾ ਬਚਪਨ ਸੀ ਨਾ, ਬੜਾ ਵਧੀਆ ਹੁੰਦਾ ਸੀ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਬਚਪਨ ਦੀ। ਉਦੋਂ ਅਸੀਂ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਹੁੰਦੇ ਸੀ। ਉਹ ਬੜੇ ਭੋਲੇ ਜਿਹੇ ਹੁੰਦੇ ਸੀ ਬੱਚੇ ਵੀ, ਹੈ ਨਾ, ਸਾਰੇ। ਅਤੇ ਪ੍ਰਾਇਮਰੀ ਸਕੂਲ ਦੂਜੀ ਜਾਂ ਤੀਜੀ ਦੀ ਗੱਲ ਹੋਏਗੀ। ਅਤੇ ਉਦੋਂ ਤਾਂ ਉਹ ਥੱਲੇ ਟਾਟ ਹੁੰਦੇ ਸੀ ਸਕੂਲ 'ਚ ਬੈਠਣ ਵਾਸਤੇ, ਜਾਂ ਘਰੋਂ ਬੋਰੀਆਂ ਲੈ ਜਾਂਦੇ ਸੀ, ਬੋਰੀਆਂ ਵਾਲੇ ਝੋਲੇ ਹੁੰਦੇ ਸੀ। ਅਤੇ ਅਸੀਂ ਨਾ ਮਤਲਬ ਜਦੋਂ ਸਕੂਲ ਦੇ ਵਿੱਚ ਤਾਂ ਬੜੀ ਮਸਤੀ ਹੁੰਦੀ, ਛੋਟੇ ਛੋਟੇ ਬੱਚੇ ਸੀ, ਸਲੇਟਾਂ 'ਤੇ ਲਿਖਦੇ ਸੀ, ਫੱਟੀਆਂ 'ਤੇ ਲਿਖਦੇ ਹੁੰਦੇ ਸੀ, ਹੈ ਨਾ। ਅਤੇ ਸਾਡੇ ਨਾਲ ਨਾ ਇੱਕ ਲੜਕੀ ਪੜ੍ਹਦੀ ਹੁੰਦੀ ਸੀ ਬੇਅੰਤੀ, ਅਤੇ ਉਹਦਾ ਜਿਹੜਾ ਘਰ ਆ ਨਾ, ਮਤਲਬ ਰਾਹ 'ਚ ਪੈਂਦਾ ਸੀ, ਸਕੂਲ ਦੇ ਰਾਹ ਦੇ ਵਿੱਚ। ਅਤੇ ਇੱਕ ਦਿਨ ਉਹਦੇ ਸਕੂਲੇ ਕੁੱਟ ਪਈ, ਅਤੇ ਜਦੋਂ ਕੁੱਟ ਪਈ ਨਾ, ਉਦੋਂ ਛੁੱਟੀ ਹੋਈ ਨਹੀਂ, ਸਾਰਿਆਂ ਨੇ ਘਰੇ ਇਕੱਠੇ ਹੋਣਾ। ਅਤੇ ਜਦੋਂ ਘਰ ਆਇਆ ਨਾ, ਅਸੀਂ ਤਿੰਨ ਚਾਰ ਜਣੇ ਹੁੰਦੇ ਸੀ, ਉਹ ਸਾਡੀ ਉੱਚੀ ਉੱਚੀ ਕਹਿਣ ਲੱਗ ਗਏ, "ਬੇਅੰਤੀ ਦੇ ਕੁੱਟ ਪਈ ਓਏ, ਬੇਅੰਤੀ ਦੇ ਕੁੱਟ ਪਈ ਅੱਜ।" ਇੰਨਾ ਕਹਿ ਕੇ ਭੱਜ ਗਏ। ਅਤੇ ਬਈ ਉਹਨੇ ਘਰੇ ਸ ਘਰੇ ਜਾ ਕੇ ਦੱਸਿਆ। ਸਵੇਰੇ ਉਹ ਜਿਹੜੀ ਸਾਡੀ ਭੈਣ ਜੀ ਹੁੰਦੇ ਸੀ, ਭੈਣ ਜੀ ਕਹਿੰਦੇ ਉਹਨਾਂ ਨੂੰ ਸ਼ਿਕਾਇਤ ਲਾਈ ਅਤੇ ਸਾਡੇ ਬੜੀਆਂ ਝਿੜਕਾਂ ਪਈਆਂ। ਇਸੇ ਤਰ੍ਹਾਂ ਬਚਪਨ ਦੀਆਂ ਹੋਰ ਬਹੁਤ ਘਟਨਾਵਾਂ, ਜਿਹੜੇ ਉਦੋਂ ਉਦੋਂ ਦਾ ਸਮਾਂ ਸੀ ਨਾ, ਉਹ ਵਾਪਸ ਨਹੀਂ ਆ ਸਕਦਾ, ਕਿਉਂਕਿ ਹੁਣ ਮੋਬਾਈਲਾਂ ਦਾ ਯੁੱਗ ਹੈ, ਐਂਡਰੋਇਡ ਦਾ ਯੁੱਗ ਹੈ। ਹੁਣ ਤਾਂ ਉਹ ਬੱਚੇ ਹੀ ਨਹੀਂ ਰਹੇ ਪਹਿਲਾਂ ਵਾਲੇ ਨਾ, ਸੋਚ ਹੀ ਨਹੀਂ ਰਹੀ। ਉਹ ਜਿਹੜਾ ਬਚਪਨ ਆ, ਉਹ ਕਦੇ ਵੀ ਨਹੀਂ ਭੁੱਲਿਆ ਜਾ ਸਕਦਾ। ਹੋਰ ਵੀ ਰੌਚਕ ਕਿੱਸੇ ਆ, ਜੇ ਮੈਨੂੰ ਕੋਈ ਯਾਦ ਆ ਗਿਆ ਤਾਂ ਸੁਣਾ ਦੂੰ। ਇਹ ਮੈਨੂੰ ਬੈਠੇ ਬੈਠੇ ਨੂੰ ਯਾਦ ਆ ਗਿਆ ਚਾਹ ਪੀਂਦੇ ਨੂੰ, ਅਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ।